माननीय पुलिस कमिश्नर अमृसर सदा गुरप्रीत सिंह ਢੋਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਜੋ ਕਿ ਅਮृसर ਪੁਲਿਸ ਕਮਿਸ਼ਨਰੇਟ ਡਰਾਈਵ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ ਤੇ ਬੈਡਲਮੈਂਟਸ ਆਫ ਦ ਸੋਸਾਇਟੀ ਉਹਦੇ ਚ ਅਸੀਂ ਇੱਕ ਬੰਦਾ ਗ੍ਰਿਫਤਾਰ ਕੀਤਾ ਹੈ ਹੀਰਾ ਲਾਲ ਪੁੱਤਰ ਹਜ਼ਾਰਾ ਰਾਮ ਤੇ ਜਦੋਂ ਉਹਦੀ ਪੁੱਛਗਿਰਚ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਬਟਾਲੇ ਵਿੱਚ ਮੁਕੱਦਮਾ ਨੰਬਰ 205 23724 ਨੂੰ ਜਿਹੜਾ ਰਿਸਟਰ ਹੋਇਆ ਅੰਡਰ ਸੈਕਸ਼ਨ 103 109 193 190 62 ਪੀ ਐਨ ਐਸ ਤੇ 25549 ਉਹਦੇ ਚ ਨਾਮਜਦ ਹੈ ਨਾਲੇ ਦਾ ਬੇਟਾ ਵੀ ਨਾਮਜਦ ਹੈ ਜਿਹਦਾ ਨਾਮ ਅਮਨਪ੍ਰੀਤ ਸਿੰਘ ਹੌਂਡਾ ਤੇ ਜਿਹੜਾ ਆਂਡਾ ਹੈ ਉਹਦੇ ਤੇ ਵਕ ਵਕ ਜ਼ਿਲ੍ਹਿਆਂ ਚ ਛੇ ਮੁਕਦਮੇ ਵੀ ਦਰਜ ਹੈਗੇ ਆ ਤੇ ਅੰਡਰ ਵੇਰੀਅਸ ਸੈਕਸ਼ਨਸ ਤੇ ਸੀਗੇਸਟਫ ਮਨ ਨੇ ਜਿਹੜਾ ਗ੍ਰਿਫਤਾਰ ਅਸੀਂ ਕੀਤਾ ਜਿਹੜਾ ਦੋਸ਼ੀ ਹੈ ਹੀਰਾ ਲਾਲ ਇਹ ਪਿੰਡ ਚੰਝਰੀਵਾਲ ਦਾ ਹੈਗਾ ਜਿਹੜਾ ਕਿ ਸਿਵਲ ਲਾਈਨ ਥਾਣੇ ਦੇ ਏਰੀਆ ਦੇ ਵਿੱਚ ਹੀ ਪੈਂਦਾ ਹੈ ਧੰਨਵਾਦ